ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਬੇਹੀਆਂ ਰੋਟੀਆਂ ਨੇਗੀਆਂ, ਆਪਾਂ ਪਾ ਕੇ ਆਉਣੇ ਆ ਮੱਝ ਨੂੰ। ਤੇ ਇਹ ਜਿਹੜੀਆਂ ਬੇਹੀਆਂ ਰੋਟੀਆਂ ਨੇ, ਇਹਨਾਂ 'ਚ ਵੀ ਬਹੁਤ ਤਾਕਤ ਹੁੰਦੀ ਹੈ, ਜਿਵੇਂ ਕਿ ਸੱਜਰ ਸੂਈ ਮੱਝ ਜਿਹੜੀ ਭਲੂਣਾ ਸੂੰਦੀਆਂ ਨੇ, ਦੁੱਧ ਨਹੀਂ ਵੱਧਦੀਆਂ, ਹਨਾ। ਤੇ ਉਹ ਨਾ ਵੀ ਇਹ ਕਰ ਲੈਣ, ਬੇਹੀਆਂ ਰੋਟੀਆਂ ਬੱਠਲ 'ਚ ਭਿਉਂ ਦੇਣ, ਬੱਠਲ 'ਚ ਭਿਉਂ ਕੇ ਥੋੜ੍ਹੀ ਜਿਹੀ ਮਿਸਰੀ ਤੇ ਦਾਣਾ ਮਿਸਰੀ ਜਿਹੀ ਨਹੀਂ ਹੁੰਦੀ ਜਿਹੜੀ ਉਹ, ਤੇ ਬਾਕੀ ਸੌਂਫ ਤੇ ਅੱਧਾ ਚਮਚਾ ਹਲਦੀ ਦਾ, ਰਾਤ ਨੂੰ ਭਿਉਂ ਕੇ ਸਵੇਰੇ ਜਮਾਂ ਉਹਦੀ ਚੂਰੀ ਕੁੱਟ ਕੇ ਤਰੀ ਜਿਹੀ ਬਣ ਜਾਂਦੀ ਹੈ। ਕਿਉਂਕਿ ਜਦੋਂ ਪਏ ਰੋਟੀਆਂ ਰਾਤ ਨੂੰ ਭਿਉਂਤੀਆਂ, ਫਿਰ ਸਵੇਰੇ ਰਾਤ ਨੂੰ ਵਿੱਚ ਸੌਂਫ ਪਾਤੀ, ਵਿੱਚ ਹਲਦੀ ਪਾਤੀ, ਵਿੱਚ ਆਹ ਪਾਤਾ, ਅੱਧਾ ਕੁ ਚਮਚਾ ਹਲਦੀ ਦਾ ਪਾਤਾ, ਮਿਸਰੀ ਪਾਤੀ। ਚਾਹੇ ਮਿਸਰੀ ਨਾ ਪਾਓ, ਗੁੜ, ਜਿਹੜਾ ਪਸ਼ੂ ਗੁੜ ਖਾਵੇ ਹੈ ਨਾ, ਉਹ ਪਾਇਆ ਜਾਵੇ। ਭਲੂਣ ਝੋਟੀਆਂ ਜਿਹੜੀਆਂ ਸੂੰਦੀਆਂ ਨੇ, ਬਹੁਤ ਜਲਦੀ ਦੁੱਧ ਵੱਧਦੀਆਂ ਨੇਗੀਆਂ। ਬੇਹੀਆਂ ਰੋਟੀਆਂ 'ਚ ਵੀ ਇੰਨੀ ਤਾਕਤ ਹੁੰਦੀ ਹੈਗੀ ਕਿ ਇਹ ਸਾਡਾ ਘਰੇ ਅਜਮਾਇਆ ਹੋਇਆ ਨੁਕਤਾ ਹੈਗਾ। ਤੇ ਉਧਰ ਮੇਰੀ ਲੇਟੀ ਧਰੀ ਹੋਈ ਸੀ, ਲਾਈਟ ਵਗ ਗਈ। ਮੈਂ ਕਿਹਾ ਮੈਂ ਇੰਨੇ ਰੋਟੀਆਂ ਪਾ ਆਵਾਂ, ਲਾਈਟ ਆ ਗਈ ਹੈ। ਹੁਣ ਆਪਾਂ ਲੇਟੀ ਰਿੰਨ੍ਹਦੇ ਹਾਂ। ਆਪਣੀ ਮੱਝ ਮਿੱਠੀ ਲੇਟੀ ਨਹੀਂ ਖਾਂਦੀ ਤੇ ਉਹ ਖਾਂਦੀ ਹੈਗੀ ਫਿੱਕੀ ਹੋਈ। ਰਾਤ ਮੈਂ ਬਿਨ ਮਿੱਠੇ ਤੋਂ ਬਣਾਈ ਸੀ, ਗੁੜ ਤੋਂ, ਖੰਡ ਤੋਂ, ਉਹ ਖਾ ਲਈ ਹੈ। ਜਿਵੇਂ ਵੀ ਪਸ਼ੂ ਖਾਂਦਾ ਹੈ ਨਾ, ਉਵੇਂ ਆਪਾਂ ਬਣਾ ਕੇ ਖਵਾ ਦਿਓ। ਦੁੱਧ ਤਾਂ ਫਿਰ ਖੁਰਾਕ ਨੇ ਆਪਦੇ ਆਪ ਹੀ ਵਧਾ ਦੇਣਾ। ਤੇ ਇਹਦੇ ਵਿੱਚ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਤੁਹਾਨੂੰ ਮੈਂ ਕੀ ਪਾਇਆ ਇਹਦੇ ਵਿੱਚ। ਮੱਖੀਆਂ ਹੀ ਤੰਗ ਕਰਦੀਆਂ ਨੇ, ਮੱਖੀ। ਇਹਦੇ ਵਿੱਚ ਮੈਂ ਪਾਇਆ ਗਾ ਜੀ ਆ ਇੱਕ ਕੜਛੀ ਛੋਟੀ ਘਿਓ ਦੀ ਤੇ ਲੇਟੀ ਪਾਣੀ ਦੇ ਵਿੱਚ। ਤੁਸੀਂ ਦੁੱਧ ਵੀ ਪਾ ਸਕਦੇ ਹੋ ਜਦੋਂ ਲੇਟੀ ਰਿੱਝ ਗਈ, ਲੇਟੀ ਰਿੱਝ ਗਈ ਕਿ ਤੁਸੀਂ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋਗੇ, ਹੈ ਨਾ। ਤੇ ਇਹਦੇ ਵਿੱਚ ਮੈਂ ਪਾਉਣੀ ਆ ਜੀ ਸੌਂਫ, ਰਗੜੀ ਹੋਈ ਸੌਂਫ ਹੈਗੀ ਇੰਨੀ ਕੁ ਸੌਂਫ। ਤੇ ਮਿੱਠਾ ਇਹ ਖਾਂਦੀ ਨਹੀਂ ਹੈਗੀ, ਤੇ ਸੌਂਫ ਹਾਜ਼ਮੇ ਲਈ ਹੈ, ਨਾਲੇ ਦੁੱਧ ਵਧਾਉਣ ਲਈ, ਤੇ ਨਾਲੇ ਹੁਣ ਗਰਮੀ ਹੈ ਥੋੜ੍ਹੀ ਜਿਹੀ, ਹਨਾ, ਤਸੀਰ ਇਹਦੀ ਸੌਂਫ ਦੀ ਠੰਡੀ ਹੁੰਦੀ ਹੈ। ਇਹ ਨਾ ਸਾਡੇ ਭਰ ਕੇ ਰਗੜਿਆ ਹੋਇਆ ਸੀ, ਭਰਿਆ ਹੋਇਆ ਸੀ ਪੂਰਾ ਡੱਬਾ, ਦੇਖ ਲਓ। ਤੇ ਨਹੀਂ ਤਾਂ ਅਸੀਂ ਤਲੀ ਤੁਲੀ ਲੈ ਲੈਣੇ ਆਂਗੇ, ਨਹੀਂ ਜਦੋਂ ਵੀ ਕੋਈ ਮੱਝ ਸੂੰਦੀ ਹੈ, ਹਨਾ, 5-7 ਦਿਨ ਮੈਂ ਦੋ ਦੋ ਚਮਚੇ ਮੱਝ ਨੂੰ ਖਵਾ ਦਿੰਦੀ ਹੁੰਦੀ ਆਂਗੀ, ਹਾਜ਼ਮੇ ਲਈ ਠੀਕ ਹੁੰਦੀ ਹੈ। ਕਿਉਂਕਿ ਕਦੇ ਵੜੇਵੇਂ ਪਾ ਤੇ ਸੱਜਰ ਸੂਈ ਮੱਝ ਨੂੰ, ਕਦੇ ਗੁੜ ਪਾਤਾ, ਇਹਨੇ ਤਾਂ ਗੁੜ ਤਾਂ ਜਮੀ ਨਹੀਂ ਖਾਧਾ ਸਾਡੀ ਮੱਝ ਨੇ, ਤੇ ਹਾਜ਼ਮੇ ਲਈ ਠੀਕ ਹੁੰਦੀ ਹੈ। ਬਸ ਹਲਕੇ ਹਲਕੇ ਸੇਕ ਤੇ ਮੇਰੇ ਭਾਂਡੇ ਮਾਂਜਦੇ ਮਾਂਜਦੇ ਰਿੱਝ ਜੂਗੀ। ਤੇ ਇਧਰ ਬੀਬੀ ਕਰਦੀ ਹੈ ਤਿਆਰੀ ਪਰੌਂਠੇ ਆਲੂ ਦੇ, ਆਲੂ ਦੇ ਪਰੌਂਠਿਆਂ ਦੀ। ਰਾਤ ਅਸੀਂ ਆਲੂ ਉਬਾਲ ਕੇ ਰੱਖ ਲਏ ਸੀਗੇ ਤੇ ਅੱਜ ਸਾਡੀ ਸਬਜ਼ੀ ਕੋਈ ਨਹੀਂ, ਆਲੂ ਦੇ ਪਰੌਂਠੇ ਦਹੀਂ ਨਾਲ। ਸਬਜ਼ੀਆਂ ਦਾ ਇੰਨਾ ਤੋੜਾ ਪੈ ਰਿਹਾ ਹੈਗਾ ਨਾ, ਬਹੁਤ ਜ਼ਿਆਦਾ। ਤੇ ਅੱਗੇ ਮੈਂ ਸਵੇਰੇ ਆਟਾ ਗੁੰਨ ਦਿੰਦੀ ਹੁੰਦੀ ਸੀਗੀ ਤੇ ਬੀਬੀ ਕਹਿੰਦੀ ਆਟਾ ਊਟਾ ਗੁੰਨੀਂ ਨਾ, ਮੈਂ ਆਪਦੇ ਪਸੰਦ ਦਾ ਆਪ ਹੀ ਗੁੰਨ ਦੂੰ। ਕਿਉਂਕਿ ਫਿਰ ਜਦੋਂ ਆਪਾਂ ਨੂਣ ਮਿਰਚ ਪਾ ਕੇ ਆਪਾਂ ਆਟਾ ਗੁੰਨਦੇ ਹਾਂ, ਫਿਰ ਉਹ ਨਾ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਗਾ। ਉਹ ਤਾਂ ਰੋਟੀ ਬਣਾਉਣ ਵੇਲੇ ਹੀ ਹੁੰਦਾ। ਬੀਬੀ ਹੁਣ ਆਪਦਾ ਕੁੰਡਾ ਸੋਟਾ ਧੋਂਦੀ ਹੈ। ਕੁੰਡੇ ਸੋਟੇ ਦੇ ਵਿੱਚ ਪਿਆਜ਼, ਮਿਰਚ ਹਰੀ, ਉਹ ਗ੍ਰਾਈਂਡ ਕਰੂਗੀ, ਵਿੱਚ ਕੱਦੂਕਸ ਕਰਕੇ ਆਲੂ ਪਾਊਗੀ। ਉਬਾਲੇ ਪਏ ਨੇ ਰਾਤ ਦੇ। ਤੇ ਲੋ ਜੀ, ਮੈਂ ਵੱਡੇ ਭਾਂਡੇ 'ਚ ਤਾਂ ਹੀ ਨਹੀਂ ਧਰੀ, ਥੋੜ੍ਹੀ ਥੋੜ੍ਹੀ ਕਰਕੇ ਹੀ ਖਵਾਵਾਂਗੇ ਉਹਨੂੰ, ਤੇ ਪਤਲੀ ਜਿਹੀ ਥੋੜ੍ਹੀ ਜਿਹੀ, ਹੈ ਨਾ। ਤੇ ਇਸ ਤਰ੍ਹਾਂ ਭਾਈ ਕੰਮ ਹੋ ਰਹੇ ਨੇ ਸਵੇਰ ਦੇ। ਦੇਖੋ ਭਾਂਡੇ ਕਿੰਨੇ ਹੋਏ ਪਏ ਨੇ ਇਕੱਠੇ। ਹੁਣ ਮੈਂ ਭਾਂਡੇ ਮਾਂਜਦੀ ਹਾਂ ਪਹਿਲਾਂ, ਭਾਂਡੇ ਮਾਂਜ ਕੇ ਫੇਰ ਉਹ ਕਰਾਂਗੇ। ਝਾੜੂ ਝੂੜੂ ਲਾ ਦਿੱਤਾ ਸਾਰੇ, ਸਰ੍ਹੋਂ ਕੱਢ ਦਿੱਤੀ ਹੈ ਬਾਹਰ, ਜਿਹੜਾ ਆਪਣਾ ਬਾਹਰ ਕੱਢਣ ਵਾਲਾ ਮਾਲ ਸੀਗਾ। ਇਹ ਵੀ ਰੱਬ ਨੇ ਵਾਧੂ ਕੰਮ ਵਧਾਇਆ, ਪਹਿਲਾਂ ਬਾਹਰੇ ਕੱਢੋ, ਫੇਰ ਅੰਦਰ ਧਰੋ ਆਥਣੇ। ਤੇ ਬਸ ਕੱਲ੍ਹ ਨੂੰ ਇਹਦੀ ਘਾਣੀ ਕਰ ਦੇਵਾਂਗੇ ਤੇ ਘਾਣੀ ਕਰਕੇ ਕਢਾ ਲਵਾਂਗੇ ਝਾੜ ਝੂੜ ਕੇ ਇਹਨੂੰ। ਤੇ ਨੇ ਫੀਡ ਮੁੱਕੀ ਪਈ ਆ, ਫੀਡ ਕਰਵਾ ਕੇ ਲਿਆਵਾਂਗੇ। ਠੀਕ ਹੈ ਜੀ। ਲੋ ਜੀ, ਸਵੇਰ ਦਾ ਟਾਈਮ ਹੈ, 7:30 ਦਾ ਹੋ ਗਏ ਹੋਣਗੇ। ਛੋਟਾ ਹੀ ਸੀ ਉਹ। ਇਹੀ ਇੱਕ ਹੋਰ ਤੀ ਹਨਾ। ਤੇ ਲੋ ਜੀ, ਆਪਾਂ ਨੇ ਉਧਰੋਂ ਕੰਮ ਨਿਬੇੜਿਆ ਏ, ਬੀਬੀ ਨੇ ਵੀ ਨਿਬੇੜਤਾ। ਬੀਬੀ ਦੇ ਆਲੂ ਵਾਲੇ ਪਰੌਂਠੇ ਬਣਾ ਦਿੱਤੇ ਨੇਗੇ ਤੇ ਬੱਚਿਆਂ ਨੇ ਖਾ ਲਏ ਦੋ। ਜਿਹੜੇ ਆ ਹੁਣ ਦੋ ਵੀ ਸਿੰਪਲ ਊਂ ਬਣਾਉਂਦੀ ਹੈਗੀ, ਉਹ ਨਾ ਐਂ ਬਣਾਉਂਦੀ ਹੈ ਬੀਬੀ, ਕਿਉਂਕਿ ਬੀਬੀ ਨੇ ਵੀ ਨਹੀਂ ਘਿਓ ਵਾਲੇ ਖਾਣੇ, ਡਾਕਟਰ ਨੇ ਬੰਦ ਕੀਤਾ ਹੋਇਆ, ਮੈਂ ਵੀ ਨਹੀਂ ਖਾਣੇ। ਤੇ ਹੋਰ ਸਾਰੇ ਘਿਓ ਲਾ ਕੇ ਬਣਾਏ ਨੇਗੇ। ਇਹ ਮਗਰੋਂ ਜਿਹੜੇ ਰਹਿੰਦੇ ਨੇ, ਉਹ ਬਿਨ ਘਿਓ ਤੋਂ ਬਣਦੇ ਨੇ। ਬੱਚਿਆਂ ਨੇ ਤਾਂ ਖਾ ਲਏ। ਕਿ ਕਿੱਥੇ ਆ ਡੱਬਾ ਬੀਬੀ?
ਇੱਥੇ ਪਿਆ, ਇੱਥੇ ਰੱਖਿਆ ਸੀ ਰਾਤ ਮਾਂਜ ਕੇ।
ਆ ਪਰਾਤ ਚ ਲੈ ਜਾ। ਬਾਹਲਾ ਟਾਈਮ ਹੋ ਗਿਆ। ਇਹ ਆਲੂ ਵਾਲੇ ਪਰੌਂਠੇ ਤੇ ਇੰਨਾ ਟਾਈਮ ਲੱਗਦਾ, ਇੰਨਾ ਟਾਈਮ ਲੱਗਦਾ ਬਹੁਤ।
ਆਹ ਚੱਕ ਲੈ, ਵੇਲਣਾ ਵੀ ਧਰ ਦੇ। ਤਾਂ ਹੀ ਬਹਿ ਕੇ ਪਕਾ ਤੇ ਅੱਜ।
ਇਹ ਤਾਂ ਖੜਾ ਹੋਇਆ।
ਹੋਰ ਆਲੂਆਂ 'ਚ ਬਾਹਲਾ ਟਾਈਮ ਲੱਗਦਾ।
ਖੜਾ ਨਹੀਂ ਜਾਂਦਾ ਤਾਂ ਹੀ।
ਮੈਂ ਦਹੀਂ ਨਾਲ ਖਾਧੇ ਨੇ, ਅੱਜ ਸਾਡੇ ਕੋਲ ਸਬਜ਼ੀ ਕੋਈ ਨਹੀਂ ਸੀ ਹੈਗੀ। ਚਾਹ ਚੂਹ ਜੀ ਲੇਟੀ ਚ ਪਾ ਦਾਂਗੇ ਆਪਾਂ। ਸਰਦਾਰ ਜੀ ਨੇ ਵੀ ਦੋ ਟੋਕਰੀ ਰਹਿ ਗਏ ਕੱਖ ਸਿੱਟਣ ਵਾਲੇ, ਤੂੜੀ ਤਾੜੀ ਦਾਣਾ ਦੂਣਾ ਰਲਾਉਣ ਵਾਲਾ ਰਹਿ ਗਿਆ। ਦਾਣਾ ਤਾਂ ਮੈਂ ਹੀ ਪਾਉਂਗੀ ਬਾਅਦ ਚ, ਕਿਹਨੂੰ ਘੱਟ ਪਾਉਣਾ, ਕਿਹਨੂੰ ਵੱਧ ਪਾਉਣਾ। ਤੇ ਲੋ ਜੀ, ਕੁੜੀਆਂ ਕਹਿੰਦੀਆਂ ਸਵਾਦ ਹੀ ਆ ਗਿਆ। ਦਾਦੀ ਹੋ ਗਈ ਸਾਡੀ, ਦਾਦੀ ਨੇ ਸਾਨੂੰ ਪਰੌਂਠੇ ਬਣਾ ਕੇ ਖਵਾਤੇ, ਕਈ ਦਿਨਾਂ ਦੇ ਕਹਿੰਦੀਆਂ ਤੀਆਂ ਗੀਆਂ। ਤੇ ਆਪਾਂ ਵੀ ਖਾਂਦੇ ਆਂਗੇ। ਪਿਆਜ਼ ਨਾਲ ਨੂੰ ਮਿਰਚ ਦਾ ਅਚਾਰ, ਅੰਬ ਦਾ, ਦਹੀਂ ਤੇ ਪਰੌਂਠੇ ਬਣ ਗਏ ਨੇ। ਤੇ ਆਪਾਂ ਬਸ ਖਾਂਦੇ ਹਾਂ ਹੁਣ ਰੋਟੀ। ਸਰਦਾਰ ਜੀ ਦੀ ਰੋਟੀ ਪਾ ਦਿੱਤੀ ਹੈ ਤੇ ਹੱਥ ਪੈਰ ਧੋਂਦੇ ਨੇ। ਇੱਧਰੋਂ ਸਾਰੇ ਕੰਮ ਨਿਬੇੜ ਲਏ। ਦੇਖੋ ਘੁੱਗੀਆਂ ਨਾ, ਤਿੰਨ ਘੁੱਗੀਆਂ ਤੇ ਪਹਿਲਾਂ ਬੱਠਲ ਤੇ ਲੱਗੀਆਂ ਹੋਈਆਂ ਸੀ, ਅੱਪਾ ਦੇ ਬੱਠਲ ਸਾਹਮਣੇ ਬੈਠੀਆਂ ਸੀ, ਹੁਣ ਹੋ ਵਗ ਗਈਆਂ। ਬਸ ਹੁਣ ਭਾਂਡੇ ਭੂੰਡੇ ਮਾਂਜ ਲੈਣੇ ਆ, ਲੈਣ ਜਾਣਾ ਦਵਾਈ। ਕੰਮ ਕਰਕੇ ਫਟਾਫਟ ਐਂ ਹੋ ਜਾਂਦਾ ਵੀ ਕੰਮ ਕਰੀਏ। ਹਾਂ, ਬਸ ਖਾਂਦੇ ਆ ਰੋਟੀ। ਲੋ ਜੀ, ਆਪਾਂ ਨੇ ਫਰਿੱਜ ਸਾਫ਼ ਕਰ ਦਿੱਤਾ ਹੈਗਾ ਤੇ ਆਹ ਨਾ ਥੱਲੇ ਪੋਚਾ ਜਿਹਾ ਫੇਰਿਆ ਤੇ ਪਾਣੀ ਡੁੱਲ ਗਿਆ ਸੀਗਾ, ਸਮਾਨ ਧਰਨ ਵਾਲਾ ਰਹਿ ਗਿਆ। ਤੇ ਇਹਦੇ ਨਾਲ ਕਰਿਆ, ਕੱਪੜੇ ਨਾਲ ਸਾਫ਼ ਕਰਿਆ। ਮੈਂ ਸਬਜ਼ੀ ਬਣਾ ਲਈ, ਕੋਲੇ ਖੜੀ ਖੜੀ ਨੇ ਫਰਿੱਜ ਸਾਫ਼ ਕਰਤਾ। ਮਸ਼ੀਨ 'ਚ ਕੱਪੜੇ ਪਾਏ ਹੋਏ ਨੇ। ਸਵੇਰੇ ਸਾਨੂੰ ਦਵਾਈ ਲਿਆਉਣ ਦੀ ਕਾਹਲ ਸੀ, ਕੰਮ ਜ਼ਿਆਦਾ ਨਹੀਂ ਹੋਇਆ, ਓਨਾ ਕੁ ਕਰਕੇ ਗਏ ਜਿੰਨਾ ਕੁ ਬਿਨਾਂ ਸਰਿਆ ਨਹੀਂ। ਇੱਧਰ ਆਪਣੇ ਸਬਜ਼ੀ ਬਣ ਗਈ ਹੈਗੀ, ਦੁੱਧ ਆਪਾਂ ਚੋ ਕੇ ਪਾਵਾਂਗੇ। ਆਹ ਇੱਕ ਆਲੂ ਵੱਧ ਸੀ ਸਵੇਰੇ ਉਬਲਿਆ ਹੋਇਆ, ਉਹ ਪਾ ਲਿਆ ਵਿੱਚ। ਤੋਰੀਆਂ ਨੇ, ਤੋਰੀਆਂ ਦੀ ਸਬਜ਼ੀ।
ਹੁਣ ਨਾ ਇਹ ਕਰ ਧਰ ਕੇ ਸਮਾਨ ਧਰਨਾ ਵਿੱਚ। ਦੁਬਾਰੇ ਇੱਥੇ ਫਿਰ ਪੋਚਾ ਲਾਉਣਾ ਪਊਗਾ, ਭੈੜਾ ਜਿਹਾ ਹੋ ਗਿਆ, ਪਤਾ ਨਹੀਂ ਪਾਣੀ ਜਿਹਾ ਕਿਵੇਂ ਸੱਲ ਵੱਜੀ। ਤੂੰ ਜੀ ਤੂੰ। ਇਹਦੇ ਵਿੱਚ ਸੱਜਰਾ ਦੁੱਧ। ਨਿਸ਼ਾਨੀਆਂ ਲਾ ਲਾ ਧਰਨਾ ਪੈਂਦਾ ਫਿਰ, ਐ ਨਹੀਂ ਪਤਾ ਸੱਜਰਾ ਵਰਤਿਆ ਜਾਵੇ, ਬੇਹਾ ਪਿਆ ਹੀ ਰਹਿ ਜੇ ਫਰਿੱਜ 'ਚ। ਇਹਦੇ ਵਿੱਚ ਬੇਹਾ ਦੁੱਧ ਆ। ਇਹਦੇ ਵਿੱਚ ਵੀ ਸੱਜਰਾ ਦੁੱਧ ਹੈ, ਆਥਣੇ ਪੀਵਾਂਗੇ। ਤੇ ਆਹ ਗੜਬੀ ਚ ਘਿਓ ਹੈ, ਇਹ ਚ ਮਲਾਈ ਆ। ਇਹ ਤਾਂ ਹੁਣ ਲੋੜ ਨਹੀਂ ਅੰਦਰ ਫਰਿੱਜ 'ਚ। ਇਹ ਚ ਘਿਓ ਪਾਇਆ ਹੋਇਆ, ਜੋਤਾਂ ਨੂੰ ਸੁੱਚਾ ਅੱਡ। ਬੀਬੀ, ਚਾਹ ਲੈਣੀ ਆ? ਕੱਪੜੇ ਮਸ਼ੀਨ 'ਚ ਪਾਏ ਪਏ ਨੇ, ਹਜੇ ਕੱਪੜਿਆਂ ਦਾ ਪਾਣੀ ਕੱਢਣਾ ਗਾ। ਮੱਝਾਂ ਦਾ ਟਾਈਮ ਹੋਇਆ ਪਿਆ ਵਾ। ਦਾਲ ਤਾਂ ਹੁਣ ਬੰਦ ਹੀ ਕਰ ਦੇਣੀ। ਚਾਹ ਲੇਟੀ ਚ ਪਾ ਦੇਣਾ। ਚਾਹ ਦੀ ਲੇਟੀ ਚ ਪਾ ਦੇਣੀ। ਸੁੱਕ ਜੂਗਾ ਨਹੀਂ। ਆਹ ਰਸੋਈ ਵਾਲਾ ਪੱਖਾ ਲਾ ਦੇ, ਪਾਣੀ ਦੀ ਛੱਲ ਜੀ ਵੱਜ ਗਈ ਹੈ ਨਾ, ਤੇ ਉਹਦੇ ਨਾਲ ਨਾ ਰਸੋਈ ਗਿੱਲੀ ਹੋ ਗਈ। ਮੈਂ ਪੋਚਾ ਫੇਰਤਾ, ਦੁਬਾਰੇ ਸੁੱਕਾ ਪੋਚਾ ਹੋਰ ਫੇਰਤਾ। ਮੈਂਨੇ ਭਾਂਡੇ ਮਾਂਜ ਕੇ ਮੈਂ ਮੇਰੇ ਵਾਂਗੂ ਕਮੀਜ਼ ਸੀ ਸਾਰਾ। ਗੇੜਾ ਵੀ ਪੂਰਾ ਹੋ ਗਿਆ ਮਸ਼ੀਨ ਦਾ। ਆ ਤਾਂ ਚਾਹ ਨਾਲ ਹੀ ਬੱਠਲ ਭਰ ਗਿਆ। ਦੇਖੀ ਆ। ਤੜਕੇ ਬਚ ਗਈ ਇੰਨੀ। ਜਿੱਦੇ ਕੇਰਾਂ ਹੀ ਚਾਹ ਬਚ ਜੇ, ਫਿਰ ਚਾਹ ਵੀ ਬਚੀ ਜਾਂਦੀ ਹੈ, ਬਚੀ ਜਾਂਦੀ ਹੈ।
12:30 ਵਜੇ ਦਵਾਈ ਲੈ ਕੇ ਆਏ, ਆ ਕੇ ਦਮ ਲੈ ਕੇ ਚਾਹ ਪਾਣੀ ਕਰਿਆ, ਦਾਲ ਪਾਣੀ ਚੀਰਿਆ। ਸਰਦਾਰ ਜੀ ਹੁਣ ਚਾਹ ਪੀ ਕੇ 2:30 ਵਜੇ ਖੇਤ ਵਗ ਗਏ। ਤੇ ਮਲਿਆਈ ਤਾਂ ਬੁਰਸ਼ ਨਾਲ ਹੀ ਰਹੂਗੀ ਤੇ ਠੰਡੀ। ਮੱਝਾਂ ਟਾਈਮ ਹੋ ਗਿਆ, ਹੁਣ 4 ਵੱਜ ਗਏ ਹੋਣਗੇ ਨਾ ਸੁਖਮਨ?
3:30।
3:30। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇਗੇ, ਸਵੇਰ ਵਾਲੀ ਲੇਟੀ ਬਣਾ ਦਿੱਤੀ ਆ ਮੱਝਾਂ ਦੀ। ਕੱਪੜੇ ਧੋ ਤੇ ਲੇਟੀ ਬਣਾਤੀ। ਕੜਾਹੀ 'ਚ ਪਾਣੀ ਪਾਤਾ, ਥੋੜ੍ਹੀ ਜਿਹੀ ਥੱਲੇ ਲੱਗ ਗਈ। ਤੇ ਆਪਾਂ ਹੁਣ ਆ ਗਏ ਜੀ ਮੱਝਾਂ ਵੱਲ। ਮੱਝਾਂ ਨੂੰ ਪਿਆਉਣੇ ਆ ਪਾਣੀ, ਸਿੱਟਦੇ ਆ ਗੋਹਾ, ਚੋਣੇ ਆ ਧਾਰਾਂ, ਤੁਹਾਨੂੰ ਪਤਾ ਹੀ ਹੈ। ਤੇ ਕੰਮਾਂ ਦਾ ਮੱਝਾਂ ਦਾ ਟਾਈਮ ਹੁੰਦਾ ਜਦੋਂ। ਹੁਣ ਆ ਗਈ ਆਂ ਮੈਂ ਇੱਧਰ, 5, 4:45 ਦਾ ਟਾਈਮ ਹੈਗਾ, ਵੱਜ ਜਾਣਗੇ ਮੈਨੂੰ ਇੱਧਰ 7 ਕੰਮ ਕਰਦੀ ਨੂੰ, ਕਿਉਂਕਿ ਹੁਣ ਪਹਿਲਾਂ ਪਾਣੀ ਪਿਆਊਂ, ਪਿਆ ਕੇ ਫਿਰ ਗੋਹਾ, ਹਾਏ ਹਾਏ, ਨਿਕਲ ਗਈ ਛੋਟੀ ਜਿਹੀ। ਫਿਰ ਗੋਹਾ ਸਿੱਟੂੰ, ਫਿਰ ਗੋਹਾ ਸਿੱਟ ਕੇ ਫਿਰ ਧਾਰਾਂ ਚੋਊਂਗੀ, ਧਾਰਾਂ ਚੋ ਕੇ ਫਿਰ ਕਿਤੇ ਉੱਧਰ ਜਾਊਂਗੀ। ਦੇਖੋ, ਚਾਰ ਵਾਲੇ ਟੋਏ ਤੇ ਕੱਖ ਹੀ ਕੱਖ ਖੜ੍ਹੇ ਨੇ। ਹੁਣ ਨਾ ਮੋਟਰ ਚਲਾ, ਤਾਜ਼ੀ ਟੈਂਕੀ ਭਰੀ ਹੈਗੀ ਤੇ ਸਾਡੀਆਂ ਮੱਝਾਂ ਪਾਣੀ ਨਹੀਂ ਪੀਂਦੀਆਂ। ਹੁਣ ਤਾਂ ਸਵੇਰੇ ਲਾ ਦੀਂ, ਮੈਸਾਂ ਡਰਨਗੀਆਂ ਧੂੰਏਂ ਤੋਂ। ਧੂੰਏਂ ਤੋਂ ਡਰਨਗੀਆਂ ਮੈਸਾਂ। ਆ ਫੇਰ ਹੁਣ ਨਾ ਲਾਈਂ, ਕੱਲ੍ਹ ਨੂੰ ਲਾ ਦੀਂ। ਉਹ ਤਾਂ ਇੱਧਰ ਹੀ ਝਾਕੀ ਜਾਣਗੇ ਧੂੰਏਂ ਜੇ ਕੰਨੀ। ਤੇ ਬੋਰੀਆਂ ਅੱਗ ਕਹਿੰਦੀ ਆ ਬੀਬੀ ਲਾਉਣ ਨੂੰ, ਮੈਂ ਹੁਣ ਤਾਂ ਫਿਰ ਡਰਨਗੀਆਂ ਮੈਸਾਂ, ਪਤਾ ਨਹੀਂ ਸਾਡੇ ਤਾਂ ਮਾੜੇ ਨਾਲ ਮੱਝਾਂ ਡਰਨ ਲੱਗ ਜਾਂਦੀਆਂ ਨੇਗੀਆਂ, ਪਤਾ ਨਹੀਂ ਕੀ ਚੱਕਰ ਪਿਆ ਪਿਆ। ਹਾਂ, ਕੱਟੀ ਨੂੰ ਦਵਾਈ ਦਵਾਉਣ ਵਾਲੀ ਹੋਈ ਪਈ ਹੈਗੀ, ਮੋਕ ਲੱਗੀ ਪਈ ਹੈ ਛੋਟੀ ਕੱਟੀ ਨੂੰ। ਬਾਲਟੀ ਧਰਦੀਆਂ ਆ, ਇਹੋ ਜਿਹੇ ਵੇਲੇ ਦੀ ਇੱਕ ਇੱਕ ਬਾਲਟੀ ਪੀਂਦੀਆਂ ਨੇ। ਜਦੋਂ ਖੋਲ੍ਹ ਲੈਣੀਆਂ ਫਿਰ ਉਹ ਕੱਟੀਆਂ ਬਾਹਲਾ ਭੱਜਦੀਆਂ ਨੇ, ਬੰਨ੍ਹੀਆਂ ਨਹੀਂ ਜਾਂਦੀਆਂ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੀਆਂ ਮੇਰੀਆਂ ਭੈਣਾਂ ਵੀਰ ਨੇ ਹਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆਪਣਾ 42,000 ਸਬਸਕ੍ਰਾਈਬਰ ਹੋਣ ਵਾਲਾ ਗਾ ਤੇ ਛੇਤੀ ਤੋਂ ਛੇਤੀ ਪੂਰਾ ਕਰੋ ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।